ਜਦੋਂ ਛੋਟੇ ਹੁੰਦੇ ਕਿਸੇ ਨੂੰ ਆਪਣੇ ਮਾਪਿਓ ਦਾ ਟੈਟੂ ਆਪਣੇ ਬਾਂਹ ਤੇ ਜਾਂ ਆਪਣੇ ਸਰੀਰ ਤੇ ਕਿਤੇ ਵੀ ਬਣਵਾਇਆ ਦੇਖਦੇ ਸੀ ਨਾ, ਤਾਂ ਅਸੀਂ ਸੋਚਦੇ ਸੀ ਕਿ ਯਾਰ ਇਹ ਪਿਆਰ ਦਿਖਾਉਣ ਦਾ ਕਿਹੜਾ ਨਤੀਜਾ ਹੋਇਆ। ਪਿਆਰ ਤੁਸੀਂ ਦਿਖਾਉਣਾ ਹੈ, ਪਿਆਰ ਤੁਸੀਂ ਇਜ਼ਹਾਰ ਕਰਕੇ ਦਿਖਾ ਸਕਦੇ ਹੋ। ਪਰ ਅੱਜ ਜਦੋਂ ਅਸੀਂ ਕਿਸੇ ਨੂੰ ਪੁੱਛਦੇ ਹਾਂ ਕਿ ਭਾਈ ਤੂੰ ਟੈਟੂ ਕਿਉਂ ਬਣਵਾਇਆ, ਤੇ ਉਹ ਕਹਿੰਦਾ ਮੇਰੇ ਮਾਪਿਓ ਮੇਰੇ ਨਾਲ ਨਹੀਂ ਹੈਗੇ, ਉਹ ਇਸ ਦੁਨੀਆ ਤੋਂ ਜਾ ਚੁੱਕੇ ਨੇ, ਤੇ ਇਹਨਾਂ ਟੈਟੂ ਨੂੰ ਵੇਖ ਕੇ ਮੈਨੂੰ ਐਂ ਲੱਗਦਾ ਮੇਰੇ ਨਾਲ ਮੇਰੇ ਮਾਪਿਓ ਰਹਿੰਦੇ ਨੇ। ਤੇ ਉੱਦਾਂ ਹੀ sidhu moosewala ਦੀ ਮਾਤਾ ਮਾਤਾ ਚਰਨ ਕੌਰ ਨੇ ਵੀ ਆਪਣੇ ਦੋਹਾਂ ਪੁੱਤਾਂ ਦੇ ਜਨਮ ਦੀ ਤਰੀਕ ਦਾ ਟੈਟੂ ਆਪਣੀ ਬਾਂਹ ਤੇ ਬਣਵਾਇਆ। ਕਿੰਨੀ ਇੱਕ ਪਾਸੇ ਤਾਂ ਖੁਸ਼ੀ ਦੀ ਗੱਲ ਵੀ ਹੈ, ਵੇਖਣ ਨੂੰ ਕਿੰਨਾ ਸੋਹਣਾ ਵੀ ਲੱਗਦਾ, ਤੇ ਦੂਜੇ ਪਾਸੇ ਦੁੱਖ ਵੀ ਬਹੁਤ ਹੁੰਦਾ ਕਿ ਕਿਰਦਾਰ ਇੱਕ ਬੰਦੇ ਦਾ ਜਿੱਦਾਂ ਦਾ ਮਰਜ਼ੀ ਹੋਵੇ, ਚਾਹੇ ਸਿੱਧੂ ਇੱਕ ਗਾਇਕ ਸੀ, ਚਾਹੇ ਜਿਵੇਂ ਬੰਦੇ ਕਹਿੰਦੇ ਨੇ ਉਹਦੇ ਗਲਤ ਬੰਦੇ ਨਾਲ ਸੰਬੰਧ ਸੀ, ਜਾਂ ਫਿਰ ਚਾਹੇ ਸਿੱਧੂ ਜਿਸ ਤਰੀਕੇ ਦਾ ਵੀ ਇਨਸਾਨ ਸੀ, ਪਰ ਹੈ ਤਾਂ ਆਪਣੀ ਮਾਂ ਦਾ ਪੁੱਤ ਹੀ ਸੀ। ਜਦੋਂ ਬਾਪ ਨੇ ਆਪਣੀ ਪਗੜੀ ਉਤਾਰ ਕੇ ਲੋਕਾਂ ਸਾਹਮਣੇ ਦਿਖਾਈ ਸੀ ਤੇ ਉਹ ਤਸਵੀਰ, ਉਹ ਵੀਡੀਓ ਵੇਖ ਕੇ ਅੱਜ ਵੀ ਹੌਂਕਾ ਨਿਕਲ ਜਾਂਦਾ, ਹੌਲ ਪੈਂਦੇ ਨੇ ਕਿ ਉਸ ਬਾਪ ਤੇ ਕੀ ਬੀਤੀ ਹੋਣੀ। ਪਰ ਜਦੋਂ ਨਿੱਕਾ ਸਿੱਧੂ ਆਇਆ, ਉਸ ਮਾਂ-ਬਾਪ ਦੇ ਚਿਹਰੇ ਤੇ ਜਿਹੜੀ ਖੁਸ਼ੀ ਆਈ, ਉਹ ਵੇਖ ਕੇ ਸਾਰਿਆਂ ਦੇ ਮਨ ਬਿਲਕੁਲ ਐਵੇਂ ਚਿਹਰੇ ਪ੍ਰਸੰਨ ਹੋ ਗਏ ਕਿ ਭਾਈ ਕਿਆ ਬਾਤ। ਮਾਤਾ ਚਰਨ ਕੌਰ ਨੇ ਆਪਣੇ ਦੋਹਾਂ ਪੁੱਤਾਂ ਦੇ ਜਨਮ ਦੀ ਤਰੀਕ ਆਪਣੀ ਬਾਂਹ ਤੇ ਬਣਵਾਈ ਹੈ ਟੈਟੂ, ਤੇ ਸ਼ਾਇਦ ਇਹੀ ਸੋਚ ਕੇ ਬਣਵਾਈ ਹੈ ਕਿ ਸਾਰੀ ਉਮਰ ਮੇਰੇ ਦੋਵੇਂ ਪੁੱਤ ਮੇਰੇ ਨਾਲ ਰਹਿਣਗੇ। ਜਿਹੜਾ ਪੁੱਤ ਚਲਾ ਗਿਆ ਉਹਦਾ ਨਾਮ ਵੀ ਮੇਰੇ ਨਾਲ ਰਹੇਗਾ, ਤੇ ਜਿਹੜਾ ਪੁੱਤ ਹਾਲ ਹੀ ਵਿੱਚ ਇਸ ਦੁਨੀਆ 'ਚ ਆਇਆ ਹੈ, ਸਤਾਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਜਿਹੜਾ ਪੁੱਤ ਆਇਆ ਹੈ, ਉਹ ਪੁੱਤ ਵੀ ਇੱਦਾਂ ਹੀ ਮੇਰੇ ਨਾਲ ਮੇਰੇ ਨਾਲ ਨਾਲ ਹਮੇਸ਼ਾ ਰਹੇਗਾ। ਕਿੰਨੀ ਸੋਹਣੀ ਵੀਡੀਓ ਹੈ। ਇਸ ਵੀਡੀਓ ਬਾਰੇ ਹੋਰ ਮੈਂ ਕੁਝ ਨਹੀਂ ਕਹਿਣਾ ਚਾਹਾਂਗਾ, ਬਸ ਇਹੀ ਕਹਾਂਗਾ ਕਿ ਕਦੇ ਵੀ ਪੁੱਤ ਮਾਵਾਂ ਨਾਲੋਂ ਵੱਖ ਨਾ ਹੋਣ ਤੇ ਕਦੇ ਵੀ ਮਾਵਾਂ ਪੁੱਤਾਂ ਨਾਲੋਂ ਵੱਖ ਨਾ ਹੋਣ। ਪਿਓ ਦਾ ਕੀ ਹੈ, ਪਿਓ ਤਾਂ ਦੁੱਖ ਕਈ ਸਹਾਰ ਲੈਂਦੇ ਹੈ, ਕਈ ਪਿਓ ਨੂੰ ਦੁੱਖ ਜਤਾਉਣਾ ਨਹੀਂ ਆਉਂਦਾ, ਲੇਕਿਨ ਥੋੜ੍ਹਾ ਬਹੁਤਾ ਜਿਹੜਾ ਕਹਿੰਦੇ ਨਾ ਕਿ ਪਿਓ ਤੁਹਾਡੀ ਤਾਕਤ ਹੁੰਦਾ ਹੈ ਤੇ ਜਿਹੜੀ ਮਾਂ ਹੈ ਉਹ ਤੁਹਾਡਾ ਘਰ ਹੁੰਦੀ ਹੈ। ਤਾਕਤ ਤਾਂ ਬੰਦਾ ਹੌਲੀ ਹੌਲੀ ਫੇਰ ਹਾਸਲ ਕਰ ਲੈਂਦਾ, ਪਰ ਜੇਕਰ ਇੱਕ ਵਾਰੀ ਮਾਂ ਚਲ ਜੇ, ਮਾਂ ਮਾਂ ਚਲ ਗਈ ਤਾਂ ਫਿਰ ਐਂ ਲੱਗਦਾ ਸਾਰਾ ਕੁਝ ਚਲ ਗਿਆ। ਤਾਂ ਹੀ ਗਾਣਾ ਬਣਿਆ ਸੀ ਨਾ, ਮੈਂ ਨਹੀਂ ਮੁੜ ਕੇ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਇਸ ਕਰਕੇ ਕੋਈ ਵੀ ਇਹ ਵੀਡੀਓ ਦੇਖ ਰਿਹਾ ਆਪਣੇ ਮਾਂ ਪੁੱਤ ਨੂੰ, ਕੋਈ ਵੀ ਵੀਡੀਓ ਵੇਖ ਰਿਹਾ, ਚਾਹੇ ਕੋਈ ਮਾਂ ਕੋਈ ਬਾਪ ਦੇਖ ਰਿਹਾ ਜਾਂ ਕੋਈ ਪੁੱਤ ਜਾਂ ਕੋਈ ਧੀ ਦੇਖ ਰਿਹਾ, ਆਪਣੇ ਘਰਦਿਆਂ ਨੂੰ ਪਿਆਰ ਕਰੋ, ਇੱਜ਼ਤ ਕਰੋ ਉਹਨਾਂ ਦੀ, ਤੇ ਕਦੇ ਵੀ ਆਪਣੇ ਮਨ ਵਿੱਚ ਇਹ ਨਾ ਸੋਚੋ ਕਿ ਸਾਡੇ ਘਰ ਦੇ ਸਾਡਾ ਬੁਰਾ ਚਾਹੁੰਦੇ ਨੇ, ਕਿਉਂਕਿ ਜਿਹਦਾ ਜੀਅ ਚਲ ਜਾਂਦਾ, ਚਾਹੇ ਉਹ ਕਿਸੇ ਦਾ ਪੁੱਤ ਜਾਂ ਧੀ ਜਾਵੇ ਜਾਂ ਕਿਸੇ ਦਾ ਮਾਂ ਜਾਂ ਬਾਪ ਜਾਵੇ, ਜਿਹਦਾ ਜੀਅ ਚਲ ਜਾਂਦਾ ਨਾ, ਉਹ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਹੁੰਦਾ। ਇਸ ਤੋਂ ਪਹਿਲਾਂ ਕੋਈ ਤੁਹਾਡੇ ਤੋਂ ਹਮੇਸ਼ਾ ਵਾਸਤੇ ਵਿਛੜ ਜੇ, ਉਹਦਾ ਹੱਥ ਫੜ ਕੇ, ਉਹਦਾ ਹੱਥ ਉਹਦਾ ਹੱਥ ਘੁੱਟ ਕੇ ਉਹਨੂੰ ਦੱਸੋ ਕਿ ਮੈਂ ਤੁਹਾਨੂੰ ਕਿੰਨਾ ਪਿਆਰ ਕਰਦਾ ਹਾਂ। ਜਦੋਂ ਛੋਟੇ ਹੁੰਦੇ ਕਿਸੇ ਨੂੰ ਆਪਣੇ ਮਾਪਿਓ ਦਾ ਟੈਟੂ ਆਪਣੇ ਬਾਂਹ ਤੇ ਜਾਂ ਆਪਣੇ ਸਰੀਰ ਤੇ ਕਿਤੇ ਵੀ ਬਣਵਾਇਆ ਦੇਖਦੇ ਸੀ ਨਾ, ਤਾਂ ਅਸੀਂ ਸੋਚਦੇ ਸੀ ਕਿ ਯਾਰ ਇਹ ਪਿਆਰ ਦਿਖਾਉਣ ਦਾ ਕਿਹੜਾ ਨਤੀਜਾ ਹੋਇਆ। ਪਿਆਰ ਤੁਸੀਂ ਦਿਖਾਉਣਾ ਹੈ, ਪਿਆਰ ਤੁਸੀਂ ਇਜ਼ਹਾਰ ਕਰਕੇ ਦਿਖਾ ਸਕਦੇ ਹੋ। ਪਰ ਅੱਜ ਜਦੋਂ ਅਸੀਂ ਕਿਸੇ ਨੂੰ ਪੁੱਛਦੇ ਹਾਂ ਕਿ ਭਾਈ ਤੂੰ ਟੈਟੂ ਕਿਉਂ ਬਣਵਾਇਆ, ਤੇ ਉਹ ਕਹਿੰਦਾ ਮੇਰੇ ਮਾਪਿਓ ਮੇਰੇ ਨਾਲ ਨਹੀਂ ਹੈਗੇ, ਉਹ ਇਸ ਦੁਨੀਆ ਤੋਂ ਜਾ ਚੁੱਕੇ ਨੇ, ਤੇ ਇਹਨਾਂ ਟੈਟੂ ਨੂੰ ਵੇਖ ਕੇ ਮੈਨੂੰ ਐਂ ਲੱਗਦਾ ਮੇਰੇ ਨਾਲ ਮੇਰੇ ਮਾਪਿਓ ਰਹਿੰਦੇ ਨੇ। ਤੇ ਉੱਦਾਂ ਹੀ sidhu moosewala ਦੀ ਮਾਤਾ ਮਾਤਾ ਚਰਨ ਕੌਰ ਨੇ ਵੀ ਆਪਣੇ ਦੋਹਾਂ ਪੁੱਤਾਂ ਦੇ ਜਨਮ ਦੀ ਤਰੀਕ ਦਾ ਟੈਟੂ ਆਪਣੀ ਬਾਂਹ ਤੇ ਬਣਵਾਇਆ। ਕਿੰਨੀ ਇੱਕ ਪਾਸੇ ਤਾਂ ਖੁਸ਼ੀ ਦੀ ਗੱਲ ਵੀ ਹੈ, ਵੇਖਣ ਨੂੰ ਕਿੰਨਾ ਸੋਹਣਾ ਵੀ ਲੱਗਦਾ, ਤੇ ਦੂਜੇ ਪਾਸੇ ਦੁੱਖ ਵੀ ਬਹੁਤ ਹੁੰਦਾ ਕਿ ਕਿਰਦਾਰ ਇੱਕ ਬੰਦੇ ਦਾ ਜਿੱਦਾਂ ਦਾ ਮਰਜ਼ੀ ਹੋਵੇ, ਚਾਹੇ ਸਿੱਧੂ ਇੱਕ ਗਾਇਕ ਸੀ, ਚਾਹੇ ਜਿਵੇਂ ਬੰਦੇ ਕਹਿੰਦੇ ਨੇ ਉਹਦੇ ਗਲਤ ਬੰਦਿਆਂ ਨਾਲ ਸੰਬੰਧ ਸੀ, ਜਾਂ ਫਿਰ ਚਾਹੇ ਸਿੱਧੂ ਜਿਸ ਤਰੀਕੇ ਦਾ ਵੀ ਇਨਸਾਨ ਸੀ, ਪਰ ਹੈ ਤਾਂ ਆਪਣੀ ਮਾਂ ਦਾ ਪੁੱਤ ਹੀ ਸੀ। ਜਦੋਂ ਬਾਪ ਨੇ ਆਪਣੀ ਪਗੜੀ ਉਤਾਰ ਕੇ ਲੋਕਾਂ ਸਾਹਮਣੇ ਦਿਖਾਈ ਸੀ ਤੇ ਉਹ ਤਸਵੀਰ, ਉਹ ਵੀਡੀਓ ਵੇਖ ਕੇ ਅੱਜ ਵੀ ਹੌਂਕਾ ਨਿਕਲ ਜਾਂਦਾ, ਹੌਲ ਪੈਂਦੇ ਨੇ ਕਿ ਉਸ ਬਾਪ ਤੇ ਕੀ ਬੀਤੀ ਹੋਣੀ। ਪਰ ਜਦੋਂ ਨਿੱਕਾ ਸਿੱਧੂ ਆਇਆ, ਉਸ ਮਾਂ-ਬਾਪ ਦੇ ਚਿਹਰੇ ਤੇ ਜਿਹੜੀ ਖੁਸ਼ੀ ਆਈ, ਉਹ ਵੇਖ ਕੇ ਸਾਰਿਆਂ ਦੇ ਮਨ ਬਿਲਕੁਲ ਐਵੇਂ ਚਿਹਰੇ ਪ੍ਰਸੰਨ ਹੋ ਗਏ ਕਿ ਭਾਈ ਕਿਆ ਬਾਤ। ਮਾਤਾ ਚਰਨ ਕੌਰ ਨੇ ਆਪਣੇ ਦੋਹਾਂ ਪੁੱਤਾਂ ਦੇ ਜਨਮ ਦੀ ਤਰੀਕ ਆਪਣੀ ਬਾਂਹ ਤੇ ਬਣਵਾਈ ਹੈ ਟੈਟੂ, ਤੇ ਸ਼ਾਇਦ ਇਹ ਸੋਚ ਕੇ ਬਣਵਾਈ ਹੈ ਕਿ ਸਾਰੀ ਉਮਰ ਮੇਰੇ ਦੋਵੇਂ ਪੁੱਤ ਮੇਰੇ ਨਾਲ ਰਹਿਣਗੇ। ਜਿਹੜਾ ਪੁੱਤ ਚਲਾ ਗਿਆ ਉਹਦਾ ਨਾਮ ਵੀ ਮੇਰੇ ਨਾਲ ਰਹੇਗਾ, ਤੇ ਜਿਹੜਾ ਪੁੱਤ ਹਾਲ ਹੀ ਵਿੱਚ ਇਸ ਦੁਨੀਆ 'ਚ ਆਇਆ ਹੈ, ਸਤਾਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਜਿਹੜਾ ਪੁੱਤ ਆਇਆ ਹੈ, ਉਹ ਪੁੱਤ ਵੀ ਇੱਦਾਂ ਹੀ ਮੇਰੇ ਨਾਲ ਮੇਰੇ ਨਾਲ ਨਾਲ ਹਮੇਸ਼ਾ ਰਹੇਗਾ। ਕਿੰਨੀ ਸੋਹਣੀ ਵੀਡੀਓ ਹੈ। ਇਸ ਵੀਡੀਓ ਬਾਰੇ ਹੋਰ ਮੈਂ ਕੁਝ ਨਹੀਂ ਕਹਿਣਾ ਚਾਹਾਂਗਾ, ਬਸ ਇਹੀ ਕਹਾਂਗਾ ਕਿ ਕਦੇ ਵੀ ਪੁੱਤ ਮਾਵਾਂ ਨਾਲੋਂ ਵੱਖ ਨਾ ਹੋਣ ਤੇ ਕਦੇ ਵੀ ਮਾਵਾਂ ਪੁੱਤਾਂ ਨਾਲੋਂ ਵੱਖ ਨਾ ਹੋਣ। ਪਿਓ ਦਾ ਕੀ ਹੈ, ਪਿਓ ਤਾਂ ਦੁੱਖ ਕਈ ਸਹਾਰ ਲੈਂਦੇ ਹੈ, ਕਈ ਪਿਓ ਨੂੰ ਦੁੱਖ ਜਤਾਉਣਾ ਨਹੀਂ ਆਉਂਦਾ, ਲੇਕਿਨ ਥੋੜ੍ਹਾ ਬਹੁਤਾ ਜਿਹੜਾ ਕਹਿੰਦੇ ਨਾ ਕਿ ਪਿਓ ਤੁਹਾਡੀ ਤਾਕਤ ਹੁੰਦਾ ਹੈ ਤੇ ਜਿਹੜੀ ਮਾਂ ਹੈ ਉਹ ਤੁਹਾਡਾ ਘਰ ਹੁੰਦੀ ਹੈ। ਤਾਕਤ ਤਾਂ ਬੰਦਾ ਹੌਲੀ ਹੌਲੀ ਫੇਰ ਹਾਸਲ ਕਰ ਲੈਂਦਾ, ਪਰ ਜੇਕਰ ਇੱਕ ਵਾਰੀ ਮਾਂ ਚਲ ਜੇ, ਮਾਂ ਮਾਂ ਚਲ ਗਈ ਤਾਂ ਫਿਰ ਐਂ ਲੱਗਦਾ ਸਾਰਾ ਕੁਝ ਚਲ ਗਿਆ। ਤਾਂ ਹੀ ਗਾਣਾ ਬਣਿਆ ਸੀ ਨਾ, ਮੈਂ ਨਹੀਂ ਮੁੜ ਕੇ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਇਸ ਕਰਕੇ ਕੋਈ ਵੀ ਇਹ ਵੀਡੀਓ ਦੇਖ ਰਿਹਾ ਆਪਣੇ ਮਾਂ ਪੁੱਤ ਨੂੰ, ਕੋਈ ਵੀ ਵੀਡੀਓ ਵੇਖ ਰਿਹਾ, ਚਾਹੇ ਕੋਈ ਮਾਂ ਕੋਈ ਬਾਪ ਦੇਖ ਰਿਹਾ ਜਾਂ ਕੋਈ ਪੁੱਤ ਜਾਂ ਕੋਈ ਧੀ ਦੇਖ ਰਿਹਾ, ਆਪਣੇ ਘਰਦਿਆਂ ਨੂੰ ਪਿਆਰ ਕਰੋ, ਇੱਜ਼ਤ ਕਰੋ ਉਹਨਾਂ ਦੀ, ਤੇ ਕਦੇ ਵੀ ਆਪਣੇ ਮਨ ਵਿੱਚ ਇਹ ਨਾ ਸੋਚੋ ਕਿ ਸਾਡੇ ਘਰ ਦੇ ਸਾਡਾ ਬੁਰਾ ਚਾਹੁੰਦੇ ਨੇ, ਕਿਉਂਕਿ ਜਿਹਦਾ ਜੀਅ ਚਲ ਜਾਂਦਾ, ਚਾਹੇ ਉਹ ਕਿਸੇ ਦਾ ਪੁੱਤ ਜਾਂ ਧੀ ਜਾਵੇ ਜਾਂ ਕਿਸੇ ਦਾ ਮਾਂ ਜਾਂ ਬਾਪ ਜਾਵੇ, ਜਿਹਦਾ ਜੀਅ ਚਲ ਜਾਂਦਾ ਨਾ ਉਹ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਹੁੰਦਾ। ਇਸ ਤੋਂ ਪਹਿਲਾਂ ਕੋਈ ਤੁਹਾਡੇ ਤੋਂ ਹਮੇਸ਼ਾ ਵਾਸਤੇ ਵਿਛੜ ਜੇ, ਉਹਦਾ ਹੱਥ ਫੜ ਕੇ, ਉਹਦਾ ਹੱਥ ਉਹਦਾ ਹੱਥ ਘੁੱਟ ਕੇ ਉਹਨੂੰ ਦੱਸੋ ਕਿ ਮੈਂ ਤੁਹਾਨੂੰ ਕਿੰਨਾ ਪਿਆਰ ਕਰਦਾ ਹਾਂ। ਜਦੋਂ ਛੋਟੇ ਹੁੰਦੇ ਕਿਸੇ ਨੂੰ ਆਪਣੇ ਮਾਂ-ਪਿਓ ਦਾ ਟੈਟੂ ਆਪਣੇ ਬਾਂਹ ਤੇ ਜਾਂ ਆਪਣੇ ਸਰੀਰ ਤੇ ਕਿਤੇ ਵੀ ਬਣਵਾਇਆ ਦੇਖਦੇ ਸੀ ਨਾ, ਤਾਂ ਅਸੀਂ ਸੋਚਦੇ ਸੀ ਕਿ ਯਾਰ ਇਹ ਪਿਆਰ ਦਿਖਾਉਣ ਦਾ ਕਿਹੜਾ ਨਤੀਜਾ ਹੋਇਆ। ਪਿਆਰ ਤੁਸੀਂ ਦਿਖਾਉਣਾ ਹੈ, ਪਿਆਰ ਤੁਸੀਂ ਇਜ਼ਹਾਰ ਕਰਕੇ ਦਿਖਾ ਸਕਦੇ ਹੋ। ਪਰ ਅੱਜ ਜਦੋਂ ਅਸੀਂ ਕਿਸੇ ਨੂੰ ਪੁੱਛਦੇ ਹਾਂ ਕਿ ਭਾਈ ਤੂੰ ਟੈਟੂ ਕਿਉਂ ਬਣਵਾਇਆ, ਤੇ ਉਹ ਕਹਿੰਦਾ ਮੇਰੇ ਮਾਂ-ਪਿਓ ਮੇਰੇ ਨਾਲ ਨਹੀਂ ਹੈਗੇ, ਉਹ ਇਸ ਦੁਨੀਆ ਤੋਂ ਜਾ ਚੁੱਕੇ ਨੇ, ਤੇ ਇਹਨਾਂ ਟੈਟੂ ਨੂੰ ਵੇਖ ਕੇ ਮੈਨੂੰ ਐਂ ਲੱਗਦਾ ਮੇਰੇ ਨਾਲ ਮੇਰੇ ਮਾਂ-ਪਿਓ ਰਹਿੰਦੇ ਨੇ। ਤੇ ਉੱਦਾਂ ਹੀ sidhu moosewala ਦੀ ਮਾਤਾ ਮਾਤਾ ਚਰਨ ਕੌਰ ਨੇ ਵੀ ਆਪਣੇ ਦੋਹਾਂ ਪੁੱਤਾਂ ਦੇ ਜਨਮ ਦੀ ਤਰੀਕ ਦਾ ਟੈਟੂ ਆਪਣੀ ਬਾਂਹ ਤੇ ਬਣਵਾਇਆ। ਕਿੰਨੀ ਇੱਕ ਪਾਸੇ ਤਾਂ ਖੁਸ਼ੀ ਦੀ ਗੱਲ ਵੀ ਹੈ, ਵੇਖਣ ਨੂੰ ਕਿੰਨਾ ਸੋਹਣਾ ਵੀ ਲੱਗਦਾ, ਤੇ ਦੂਜੇ ਪਾਸੇ ਦੁੱਖ ਵੀ ਬਹੁਤ ਹੁੰਦਾ ਕਿ ਕਿਰਦਾਰ ਇੱਕ ਬੰਦੇ ਦਾ ਜਿੱਦਾਂ ਦਾ ਮਰਜ਼ੀ ਹੋਵੇ, ਚਾਹੇ ਸਿੱਧੂ ਇੱਕ ਗਾਇਕ ਸੀ, ਚਾਹੇ ਜਿਵੇਂ ਬੰਦੇ ਕਹਿੰਦੇ ਨੇ ਉਹਦੇ ਗਲਤ ਬੰਦਿਆਂ ਨਾਲ ਸੰਬੰਧ ਸੀ, ਜਾਂ ਫਿਰ ਚਾਹੇ ਸਿੱਧੂ ਜਿਸ ਤਰੀਕੇ ਦਾ ਵੀ ਇਨਸਾਨ ਸੀ, ਪਰ ਹੈ ਤਾਂ ਆਪਣੀ ਮਾਂ ਦਾ ਪੁੱਤ ਹੀ ਸੀ। ਜਦੋਂ ਬਾਪ ਨੇ ਆਪਣੀ ਪਗੜੀ ਉਤਾਰ ਕੇ ਲੋਕਾਂ ਸਾਹਮਣੇ ਦਿਖਾਈ ਸੀ ਤੇ ਉਹ ਤਸਵੀਰ, ਉਹ ਵੀਡੀਓ ਵੇਖ ਕੇ ਅੱਜ ਵੀ ਹੌਂਕਾ ਨਿਕਲ ਜਾਂਦਾ, ਹੌਲ ਪੈਂਦੇ ਨੇ ਕਿ ਉਸ ਬਾਪ ਤੇ ਕੀ ਬੀਤੀ ਹੋਣੀ। ਪਰ ਜਦੋਂ ਨਿੱਕਾ ਸਿੱਧੂ ਆਇਆ, ਉਸ ਮਾਂ-ਬਾਪ ਦੇ ਚਿਹਰੇ ਤੇ ਜਿਹੜੀ ਖੁਸ਼ੀ ਆਈ, ਉਹ ਵੇਖ ਕੇ ਸਾਰਿਆਂ ਦੇ ਮਨ ਬਿਲਕੁਲ ਐਵੇਂ ਚਿਹਰੇ ਪ੍ਰਸੰਨ ਹੋ ਗਏ ਕਿ ਭਾਈ ਕਿਆ ਬਾਤ। ਮਾਤਾ ਚਰਨ ਕੌਰ ਨੇ ਆਪਣੇ ਦੋਹਾਂ ਪੁੱਤਾਂ ਦੇ ਜਨਮ ਦੀ ਤਰੀਕ ਆਪਣੀ ਬਾਂਹ ਤੇ ਬਣਵਾਈ ਹੈ ਟੈਟੂ, ਤੇ ਸ਼ਾਇਦ ਇਹੀ ਸੋਚ ਕੇ ਬਣਵਾਈ ਹੈ ਕਿ ਸਾਰੀ ਉਮਰ ਮੇਰੇ ਦੋਵੇਂ ਪੁੱਤ ਮੇਰੇ ਨਾਲ ਰਹਿਣਗੇ। ਜਿਹੜਾ ਪੁੱਤ ਚਲਾ ਗਿਆ ਉਹਦਾ ਨਾਮ ਵੀ ਮੇਰੇ ਨਾਲ ਰਹੇਗਾ, ਤੇ ਜਿਹੜਾ ਪੁੱਤ ਹਾਲ ਹੀ ਵਿੱਚ ਇਸ ਦੁਨੀਆ 'ਚ ਆਇਆ ਹੈ, ਸਤਾਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਜਿਹੜਾ ਪੁੱਤ ਆਇਆ ਹੈ, ਉਹ ਪੁੱਤ ਵੀ ਇੱਦਾਂ ਹੀ ਮੇਰੇ ਨਾਲ ਮੇਰੇ ਨਾਲ ਨਾਲ ਹਮੇਸ਼ਾ ਰਹੇਗਾ। ਕਿੰਨੀ ਸੋਹਣੀ ਵੀਡੀਓ ਹੈ। ਇਸ ਵੀਡੀਓ ਬਾਰੇ ਹੋਰ ਮੈਂ ਕੁਝ ਨਹੀਂ ਕਹਿਣਾ ਚਾਹਾਂਗਾ, ਬਸ ਇਹੀ ਕਹਾਂਗਾ ਕਿ ਕਦੇ ਵੀ ਪੁੱਤ ਮਾਵਾਂ ਨਾਲੋਂ ਵੱਖ ਨਾ ਹੋਣ ਤੇ ਕਦੇ ਵੀ ਮਾਵਾਂ ਪੁੱਤਾਂ ਨਾਲੋਂ ਵੱਖ ਨਾ ਹੋਣ। ਪਿਓ ਦਾ ਕੀ ਹੈ, ਪਿਓ ਤਾਂ ਦੁੱਖ ਕਈ ਸਹਾਰ ਲੈਂਦੇ ਹੈ, ਕਈ ਪਿਓ ਨੂੰ ਦੁੱਖ ਜਤਾਉਣਾ ਨਹੀਂ ਆਉਂਦਾ, ਲੇਕਿਨ ਥੋੜ੍ਹਾ ਬਹੁਤਾ ਜਿਹੜਾ ਕਹਿੰਦੇ ਨਾ ਕਿ ਪਿਓ ਤੁਹਾਡੀ ਤਾਕਤ ਹੁੰਦਾ ਹੈ ਤੇ ਜਿਹੜੀ ਮਾਂ ਹੈ ਉਹ ਤੁਹਾਡਾ ਘਰ ਹੁੰਦੀ ਹੈ। ਤਾਕਤ ਤਾਂ ਬੰਦਾ ਹੌਲੀ ਹੌਲੀ ਫੇਰ ਹਾਸਲ ਕਰ ਲੈਂਦਾ, ਪਰ ਜੇਕਰ ਇੱਕ ਵਾਰੀ ਮਾਂ ਚਲ ਜੇ, ਮਾਂ ਮਾਂ ਚਲ ਗਈ ਤਾਂ ਫਿਰ ਐਂ ਲੱਗਦਾ ਸਾਰਾ ਕੁਝ ਚਲ ਗਿਆ। ਤਾਂ ਹੀ ਗਾਣਾ ਬਣਿਆ ਸੀ ਨਾ, ਮੈਂ ਨਹੀਂ ਮੁੜ ਕੇ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਇਸ ਕਰਕੇ ਕੋਈ ਵੀ ਇਹ ਵੀਡੀਓ ਦੇਖ ਰਿਹਾ ਆਪਣੇ ਮਾਂ ਪੁੱਤ ਨੂੰ, ਕੋਈ ਵੀ ਵੀਡੀਓ ਵੇਖ ਰਿਹਾ, ਚਾਹੇ ਕੋਈ ਮਾਂ ਕੋਈ ਬਾਪ ਦੇਖ ਰਿਹਾ ਜਾਂ ਕੋਈ ਪੁੱਤ ਜਾਂ ਕੋਈ ਧੀ ਦੇਖ ਰਿਹਾ, ਆਪਣੇ ਘਰਦਿਆਂ ਨੂੰ ਪਿਆਰ ਕਰੋ, ਇੱਜ਼ਤ ਕਰੋ ਉਹਨਾਂ ਦੀ, ਤੇ ਕਦੇ ਵੀ ਆਪਣੇ ਮਨ ਵਿੱਚ ਇਹ ਨਾ ਸੋਚੋ ਕਿ ਸਾਡੇ ਘਰ ਦੇ ਸਾਡਾ ਬੁਰਾ ਚਾਹੁੰਦੇ ਨੇ, ਕਿਉਂਕਿ ਜਿਹਦਾ ਜੀਅ ਚਲ ਜਾਂਦਾ, ਚਾਹੇ ਉਹ ਕਿਸੇ ਦਾ ਪੁੱਤ ਜਾਂ ਧੀ ਜਾਵੇ ਜਾਂ ਕਿਸੇ ਦਾ ਮਾਂ ਜਾਂ ਬਾਪ ਜਾਵੇ, ਜਿਹਦਾ ਜੀਅ ਚਲ ਜਾਂਦਾ ਨਾ ਉਹ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਹੁੰਦਾ। ਇਸ ਤੋਂ ਪਹਿਲਾਂ ਕੋਈ ਤੁਹਾਡੇ ਤੋਂ ਹਮੇਸ਼ਾ ਵਾਸਤੇ ਵਿਛੜ ਜੇ, ਉਹਦਾ ਹੱਥ ਫੜ ਕੇ, ਉਹਦਾ ਹੱਥ ਉਹਦਾ ਹੱਥ ਘੁੱਟ ਕੇ ਉਹਨੂੰ ਦੱਸੋ ਕਿ ਮੈਂ ਤੁਹਾਨੂੰ ਕਿੰਨਾ ਪਿਆਰ ਕਰਦਾ ਹਾਂ। ਜਦੋਂ ਛੋਟੇ ਹੁੰਦੇ ਕਿਸੇ ਨੂੰ ਆਪਣੇ ਮਾਂ-ਪਿਓ ਦਾ ਟੈਟੂ ਆਪਣੇ ਬਾਂਹ ਤੇ ਜਾਂ ਆਪਣੇ ਸਰੀਰ ਤੇ ਕਿਤੇ ਵੀ ਬਣਵਾਇਆ ਦੇਖਦੇ ਸੀ ਨਾ, ਤਾਂ ਅਸੀਂ ਸੋਚਦੇ ਸੀ ਕਿ ਯਾਰ ਇਹ ਪਿਆਰ ਦਿਖਾਉਣ ਦਾ ਕਿਹੜਾ ਨਤੀਜਾ ਹੋਇਆ। ਪਿਆਰ ਤੁਸੀਂ ਦਿਖਾਉਣਾ ਹੈ, ਪਿਆਰ ਤੁਸੀਂ ਇਜ਼ਹਾਰ ਕਰਕੇ ਦਿਖਾ ਸਕਦੇ ਹੋ। ਪਰ ਅੱਜ ਜਦੋਂ ਅਸੀਂ ਕਿਸੇ ਨੂੰ ਪੁੱਛਦੇ ਹਾਂ ਕਿ ਭਾਈ ਤੂੰ ਟੈਟੂ ਕਿਉਂ ਬਣਵਾਇਆ, ਤੇ ਉਹ ਕਹਿੰਦਾ ਮੇਰੇ ਮਾਂ-ਪਿਓ ਮੇਰੇ ਨਾਲ ਨਹੀਂ ਹੈਗੇ, ਉਹ ਇਸ ਦੁਨੀਆ ਤੋਂ ਜਾ ਚੁੱਕੇ ਨੇ, ਤੇ ਇਹਨਾਂ ਟੈਟੂ ਨੂੰ ਵੇਖ ਕੇ ਮੈਨੂੰ ਐਂ ਲੱਗਦਾ ਮੇਰੇ ਨਾਲ ਮੇਰੇ ਮਾਂ-ਪਿਓ ਰਹਿੰਦੇ ਨੇ। ਤੇ ਉੱਦਾਂ ਹੀ sidhu moosewala ਦੀ ਮਾਤਾ ਮਾਤਾ ਚਰਨ ਕੌਰ ਨੇ ਵੀ ਆਪਣੇ ਦੋਹਾਂ ਪੁੱਤਾਂ ਦੇ ਜਨਮ ਦੀ ਤਰੀਕ ਦਾ ਟੈਟੂ ਆਪਣੀ ਬਾਂਹ ਤੇ ਬਣਵਾਇਆ। ਕਿੰਨੀ ਇੱਕ ਪਾਸੇ ਤਾਂ ਖੁਸ਼ੀ ਦੀ ਗੱਲ ਵੀ ਹੈ, ਵੇਖਣ ਨੂੰ ਕਿੰਨਾ ਸੋਹਣਾ ਵੀ ਲੱਗਦਾ, ਤੇ ਦੂਜੇ ਪਾਸੇ ਦੁੱਖ ਵੀ ਬਹੁਤ ਹੁੰਦਾ ਕਿ ਕਿਰਦਾਰ ਇੱਕ ਬੰਦੇ ਦਾ ਜਿੱਦਾਂ ਦਾ ਮਰਜ਼ੀ ਹੋਵੇ, ਚਾਹੇ ਸਿੱਧੂ ਇੱਕ ਗਾਇਕ ਸੀ, ਚਾਹੇ ਜਿਵੇਂ ਬੰਦੇ ਕਹਿੰਦੇ ਨੇ ਉਹਦੇ ਗਲਤ ਬੰਦੇ ਨਾਲ ਸੰਬੰਧ ਸੀ, ਜਾਂ ਫਿਰ ਚਾਹੇ ਸਿੱਧੂ ਜਿਸ ਤਰੀਕੇ ਦਾ ਵੀ ਇਨਸਾਨ ਸੀ, ਪਰ ਹੈ ਤਾਂ ਆਪਣੀ ਮਾਂ ਦਾ ਪੁੱਤ ਹੀ ਸੀ। ਜਦੋਂ ਬਾਪ ਨੇ ਆਪਣੀ ਪਗੜੀ ਉਤਾਰ ਕੇ ਲੋਕਾਂ ਸਾਹਮਣੇ ਦਿਖਾਈ ਸੀ, ਤੇ ਉਹ ਤਸਵੀਰ, ਉਹ ਵੀਡੀਓ ਵੇਖ ਕੇ ਅੱਜ ਵੀ ਹੌਂਕਾ ਨਿਕਲ ਜਾਂਦਾ, ਹੌਲ ਪੈਂਦੇ ਨੇ ਕਿ ਉਸ ਬਾਪ ਤੇ ਕੀ ਬੀਤੀ ਹੋਣੀ। ਪਰ ਜਦੋਂ ਨਿੱਕਾ ਸਿੱਧੂ ਆਇਆ, ਉਸ ਮਾਂ-ਬਾਪ ਦੇ ਚਿਹਰੇ ਤੇ ਜਿਹੜੀ ਖੁਸ਼ੀ ਆਈ, ਉਹ ਵੇਖ ਕੇ ਸਾਰਿਆਂ ਦੇ ਮਨ ਬਿਲਕੁਲ ਐਵੇਂ ਚਿਹਰੇ ਪ੍ਰਸੰਨ ਹੋ ਗਏ ਕਿ ਭਾਈ ਕਿਆ ਬਾਤ। ਮਾਤਾ ਚਰਨ ਕੌਰ ਨੇ ਆਪਣੇ ਦੋਹਾਂ ਪੁੱਤਾਂ ਦੇ ਜਨਮ ਦੀ ਤਰੀਕ ਆਪਣੀ ਬਾਂਹ ਤੇ ਬਣਵਾਈ ਹੈ ਟੈਟੂ, ਤੇ ਸ਼ਾਇਦ ਇਹੀ ਸੋਚ ਕੇ ਬਣਵਾਈ ਹੈ ਕਿ ਸਾਰੀ ਉਮਰ ਮੇਰੇ ਦੋਵੇਂ ਪੁੱਤ ਮੇਰੇ ਨਾਲ ਰਹਿਣਗੇ। ਜਿਹੜਾ ਪੁੱਤ ਚਲਾ ਗਿਆ ਉਹਦਾ ਨਾਮ ਵੀ ਮੇਰੇ ਨਾਲ ਰਹੇਗਾ, ਤੇ ਜਿਹੜਾ ਪੁੱਤ ਹਾਲ ਹੀ ਵਿੱਚ ਇਸ ਦੁਨੀਆ 'ਚ ਆਇਆ ਹੈ, ਸਤਾਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਜਿਹੜਾ ਪੁੱਤ ਆਇਆ ਹੈ, ਉਹ ਪੁੱਤ ਵੀ ਇੱਦਾਂ ਹੀ ਮੇਰੇ ਨਾਲ ਮੇਰੇ ਨਾਲ ਨਾਲ ਹਮੇਸ਼ਾ ਰਹੇਗਾ। ਕਿੰਨੀ ਸੋਹਣੀ ਵੀਡੀਓ ਹੈ।
ਇਸ ਵੀਡੀਓ ਬਾਰੇ ਹੋਰ ਮੈਂ ਕੁਝ ਨਹੀਂ ਕਹਿਣਾ ਚਾਹਾਂਗਾ, ਬਸ ਇਹੀ ਕਹਾਂਗਾ ਕਿ ਕਦੇ ਵੀ ਪੁੱਤ ਮਾਵਾਂ ਨਾਲੋਂ ਵੱਖ ਨਾ ਹੋਣ ਤੇ ਕਦੇ ਵੀ ਮਾਵਾਂ ਪੁੱਤਾਂ ਨਾਲੋਂ ਵੱਖ ਨਾ ਹੋਣ। ਪਿਓ ਦਾ ਕੀ ਹੈ, ਪਿਓ ਤਾਂ ਦੁੱਖ ਕਈ ਸਹਾਰ ਲੈਂਦੇ ਹੈ, ਕਈ ਪਿਓ ਨੂੰ ਦੁੱਖ ਜਤਾਉਣਾ ਨਹੀਂ ਆਉਂਦਾ, ਲੇਕਿਨ ਥੋੜ੍ਹਾ ਬਹੁਤਾ ਜਿਹੜਾ ਕਹਿੰਦੇ ਨਾ ਕਿ ਪਿਓ ਤੁਹਾਡੀ ਤਾਕਤ ਹੁੰਦਾ ਹੈ ਤੇ ਜਿਹੜੀ ਮਾਂ ਹੈ ਉਹ ਤੁਹਾਡਾ ਘਰ ਹੁੰਦੀ ਹੈ। ਤਾਕਤ ਤਾਂ ਬੰਦਾ ਹੌਲੀ ਹੌਲੀ ਫੇਰ ਹਾਸਲ ਕਰ ਲੈਂਦਾ, ਪਰ ਜੇਕਰ ਇੱਕ ਵਾਰੀ ਮਾਂ ਚਲ ਜੇ, ਮਾਂ ਮਾਂ ਚਲ ਗਈ ਤਾਂ ਫਿਰ ਐਂ ਲੱਗਦਾ ਸਾਰਾ ਕੁਝ ਚਲ ਗਿਆ। ਤਾਂ ਹੀ ਗਾਣਾ ਬਣਿਆ ਸੀ ਨਾ, ਮੈਂ ਨਹੀਂ ਮੁੜ ਕੇ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਇਸ ਕਰਕੇ ਕੋਈ ਵੀ ਇਹ ਵੀਡੀਓ ਦੇਖ ਰਿਹਾ, ਆਪਣੇ ਮਾਂ ਪੁੱਤ ਨੂੰ ਕੋਈ ਵੀ ਵੀਡੀਓ ਵੇਖ ਰਿਹਾ, ਚਾਹੇ ਕੋਈ ਮਾਂ ਕੋਈ ਬਾਪ ਦੇਖ ਰਿਹਾ ਜਾਂ ਕੋਈ ਪੁੱਤ ਜਾਂ ਕੋਈ ਧੀ ਦੇਖ ਰਿਹਾ, ਆਪਣੇ ਘਰਦਿਆਂ ਨੂੰ ਪਿਆਰ ਕਰੋ, ਇੱਜ਼ਤ ਕਰੋ ਉਹਨਾਂ ਦੀ, ਤੇ ਕਦੇ ਵੀ ਆਪਣੇ ਮਨ ਵਿੱਚ ਇਹ ਨਾ ਸੋਚੋ ਕਿ ਸਾਡੇ ਘਰ ਦੇ ਸਾਡਾ ਬੁਰਾ ਚਾਹੁੰਦੇ ਨੇ, ਕਿਉਂਕਿ ਜਿਹਦਾ ਜੀਅ ਚਲ ਜਾਂਦਾ, ਚਾਹੇ ਉਹ ਕਿਸੇ ਦਾ ਪੁੱਤ ਜਾਂ ਧੀ ਜਾਵੇ ਜਾਂ ਕਿਸੇ ਦਾ ਮਾਂ ਜਾਂ ਬਾਪ ਜਾਵੇ, ਜਿਹਦਾ ਜੀਅ ਚਲ ਜਾਂਦਾ ਨਾ ਉਹ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਹੁੰਦਾ। ਇਸ ਤੋਂ ਪਹਿਲਾਂ ਕੋਈ ਤੁਹਾਡੇ ਤੋਂ ਹਮੇਸ਼ਾ ਵਾਸਤੇ ਵਿਛੜ ਜੇ, ਉਹਦਾ ਹੱਥ ਫੜ ਕੇ, ਉਹਦਾ ਹੱਥ ਉਹਦਾ ਹੱਥ ਘੁੱਟ ਕੇ ਉਹਨੂੰ ਦੱਸੋ ਕਿ ਮੈਂ ਤੁਹਾਨੂੰ ਕਿੰਨਾ ਪਿਆਰ ਕਰਦਾ ਹਾਂ।